ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਕਸਤੇਲੋ ਦੇ। ਆ ਦੇਖੋ, ਸਾਰੀ ਇਹ ਪਾਣੀ ਦੇ ਵਿੱਚ ਬਣੀ ਹੋਈ ਹੈ ਇੱਧਰ ਇਹ। ਜੇ ਕਿਸੇ ਨੇ ਕਸਤੇਲੋ ਦੇ ਅੰਦਰ ਜਾਣਾ, ਉੱਪਰ ਜਾਣਾ, ਵਿੱਚ ਜਾਣਾ, ਤਾਂ ਆਹ ਸਾਈਡ ਨੂੰ ਜਾ ਹੁੰਦਾ। ਦੇ ਦਿੰਦੇ ਆ ਔਰ ਲਿਖਿਆ ਰੈਂਟ ਸਿਰਮਿਓਨੇ ਸ਼ਾਇਦ।
ਡਰਾਈਵਰ ਤਾਂ ਇਹਨਾਂ ਦਾ ਆ।
ਅੱਛਾ, ਨਹੀਂ ਨਹੀਂ, ਆਪ ਚਲਾ ਸਕਦੇ ਮੈਂ ਕਹਿੰਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ। ਤੇ ਅੱਜ ਆਪਾਂ ਆਏ ਹੋਏ ਹਾਂ ਘੁੰਮਣ ਸਿਰਮਿਓਨੇ। ਸਿਰਮਿਓਨੇ ਇੱਥੇ ਇੱਕ ਲੇਕ ਹੈ, ਦੋਹੇ ਸਾਈਡ ਥੋੜ੍ਹਾ ਜਿਹਾ ਰਸਤਾ ਜਾਂਦਾ ਵਿੱਚ ਨੂੰ, ਦੋਨੇ ਸਾਈਡ ਲੇਕ ਹੈ ਤੇ ਗੱਭੇ ਰਸਤਾ ਜਾਂਦਾ, ਇੱਕ ਕਸਤੇਲੋ ਬਣੀ ਹੋਈ ਹੈ ਐਂਡ ਦੇ ਵਿੱਚ ਜਾ ਕੇ। ਤੁਹਾਨੂੰ ਅੱਜ ਉਹ ਦਿਖਾਉਂਦੇ ਹਾਂ ਇਸ ਬਲੌਗ ਦੇ ਵਿੱਚ ਆਪਾਂ। ਬਹੁਤ ਸੋਹਣੀ ਲੋਕੇਸ਼ਨ ਹੈ ਯਾਰ। ਆਹ ਇੱਦਾਂ ਉਰੇ ਪਾਰਕ ਬਣੇ ਹੋਏ ਛੋਟੇ ਛੋਟੇ ਜਿਹੇ ਘੁੰਮਣ ਫਿਰਨ ਵਾਸਤੇ। ਆਹ ਸਾਹਮਣੇ ਆ ਗਈ ਲੇਕ ਗਾਰਦਾ। ਬਹੁਤ ਟੂਰਿਸਟ ਆਉਂਦਾ ਇੱਥੇ ਬਾਈ, ਬਹੁਤ ਪਿਆਰੀ ਲੋਕੇਸ਼ਨ ਹੈ ਇਹ। ਹੁਣ ਅਸੀਂ ਗੱਡੀ ਥੋੜ੍ਹੀ ਜਿਹੀ ਪਿੱਛੇ ਲਾਤੀ ਹੈ ਤੇ ਹੁਣ ਇੱਥੋਂ ਤੁਰ ਕੇ ਜਾਂਦੇ ਹਾਂ, ਕਿਉਂਕਿ ਜੇ ਆਪਾਂ ਸਿੱਧਾ ਜਾ ਕੇ ਪੁਆਇੰਟ ਤੇ ਵਜੇ ਤਾਂ ਵੀ ਸਵਾਦ ਜਿਹਾ ਨਹੀਂ ਆਉਂਦਾ ਘੁੰਮਣ ਦਾ ਫਿਰ। ਹੁਣ ਥੋੜ੍ਹੀ ਜਿਹੀ 1.5 2 ਕਿਲੋਮੀਟਰ ਪਿੱਛੇ ਲਾਤੀ, ਹੁਣ ਇੱਥੇ ਮਜ਼ੇ ਨਾਲ ਤੁਰੇ ਜਾਵਾਂਗੇ ਹੌਲੀ ਹੌਲੀ ਤੇ ਨਾਲੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਇੱਥੇ ਦੇ ਆਲੇ ਦੁਆਲੇ ਦੇ ਵਿਊ। ਬਹੁਤ ਸੋਹਣੀ ਲੋਕੇਸ਼ਨ ਹੈ ਇਹ ਜਿਹੜੀ ਤੁਹਾਨੂੰ ਅੱਜ ਦਿਖਾਉਣੀ ਆਪਾਂ ਨੇ। ਜਿਹੜਾ ਆਪਣਾ ਲਾਸਟ ਪੁਆਇੰਟ ਉਹ ਸਭ ਤੋਂ ਬੈਸਟ ਹੈ ਇੱਥੇ ਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਕਿਵੇਂ ਪਹੁੰਚ ਸਕਦੇ ਹੋ, ਸਾਰਾ ਕੁਝ ਮੈਂ ਦੱਸੂੰਗਾ ਇੱਥੇ ਤੁਹਾਨੂੰ ਇਸ ਬਲੌਗ ਦੇ ਵਿੱਚ। ਜੁੜੇ ਰਹੋ ਮੇਰੇ ਵੀਰ, ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਤੇ ਚੱਲਦੇ ਆ ਥੋੜ੍ਹਾ ਜਿਹਾ ਹੋਰ ਅੱਗੇ ਆਪਾਂ। ਆਪਣੇ ਨਾਲ ਹੈਗਾ ਬਾਈ ਗੁਰਸ਼ਿੰਦਰ ਸਿੰਘ ਢਿੱਲੋਂ। ਹਾਂ, ਸਾਈਕਲਿੰਗ ਕਰਨ ਲੋਕ ਬਹੁਤ ਆਉਂਦੇ ਇੱਧਰ ਨੂੰ। ਉਹ ਪਿੱਛੋਂ ਸਟਾਰਟ ਹੋ ਜਾਂਦੇ ਆ ਡੀਜ਼ਲ ਸਾਨੋ ਤੋਂ, ਉਹ ਉੱਥੋਂ ਤੋਂ ਸਾਈਕਲਿੰਗ ਕਰਦੇ ਲੋਕ ਆਉਂਦੇ ਇੱਧਰ ਇਹ ਸਾਈਡ ਨੂੰ। ਬੜੀ ਪਿਆਰੀ ਲੋਕੇਸ਼ਨ ਹੈ ਯਾਰ। ਇੱਧਰ ਵੀ ਲੇਕ ਹੈ ਸਾਡੇ ਆਹ ਸਾਈਡ ਤੇ ਆਪੋਜ਼ਿਟ ਸਾਈਡ ਵੀ ਲੇਕ ਹੈ। ਗੱਭੇ ਆ ਥੋੜ੍ਹਾ ਜਿਹਾ ਰਸਤਾ ਜਾਂਦਾ, ਸੜਕ ਹੈ ਤੇ ਆ ਥੋੜ੍ਹੇ ਜਿਹੇ ਘਰ ਹੈ ਤੇ ਪਰਲੀ ਸਾਈਡ ਲੇਕ ਫੇਰ ਸ਼ੁਰੂ ਹੋ ਜਾਂਦੀ ਹੈ। ਜੇ ਤੁਸੀਂ ਨਕਸ਼ੇ ਵਿੱਚ ਦੇਖੋਗੇ ਨਾ ਤਾਂ ਛੋਟਾ ਜਿਹਾ ਬਿਲਕੁਲ ਇਹ। ਬਹੁਤ ਹੀ ਸ਼ਾਂਤ ਜਿਹੀ ਲੇਕ ਹੈ ਇਹ ਤੇ ਬਹੁਤ ਹੀ ਪਿਆਰੀ ਹੈ ਯਾਰ। ਦੇਖੋ ਕਿੰਨਾ ਸੋਹਣਾ ਵਿਊ ਆ, ਸਮੁੰਦਰ ਹੀ ਲੱਗਦਾ ਇੱਥੋਂ ਦਾ ਇੱਕ ਤਰ੍ਹਾਂ ਦਾ ਇਹ। ਪਰ ਇਹ ਜਿਹੜਾ ਇਹ ਪਾਣੀ ਖਾਰਾ ਨਹੀਂ ਹੈਗਾ, ਇਹ ਪਾਣੀ ਹੈਗਾ ਦੂਆ ਨਾਰਮਲ ਪਾਣੀ ਜਿਹੜਾ ਆਪਣਾ। ਬੜੀ ਪਿਆਰੀ ਲੋਕੇਸ਼ਨ ਹੈ ਯਾਰ। ਤੇ ਇੱਧਰ ਆ ਨਾਲ ਪਾਰਕ ਬਣੇ ਹੋਏ ਛੋਟੇ ਛੋਟੇ, ਤੁਸੀਂ ਇੱਥੇ ਬੈਠ ਕੇ ਆਪਣਾ ਰੋਟੀ ਪਾਣੀ ਵੀ ਖਾ ਸਕਦੇ ਹੋ ਜੇ ਕਿਸੇ ਨੇ ਘਰ ਤੋਂ ਲੈ ਕੇ ਆਉਣਾ। ਆਹ ਸਿਰੇ ਤੋਂ ਸਿਰੇ ਤੱਕ ਆ ਪਾਰਕ ਆ ਲੰਬਾ ਲੰਬਾ ਨਾਲ, ਤੁਸੀਂ ਆਪ ਹੀ ਆ ਕੇ ਆਪਣਾ ਇੰਜੋਏ ਕਰ ਸਕਦੇ ਹੋ ਤੇ ਆਹ ਵਿਊ ਦੇਖ ਸਕਦੇ ਹੋ। ਬਾਕੀ ਚੱਲਦੇ ਆਪਾਂ ਅੱਗੇ ਨੂੰ, ਅੱਗੇ ਬਹੁਤ ਕੁਛ ਆ ਜੀ ਹੋਰ ਦੇਖਣੇ ਵਾਲਾ। ਤੇ ਯਾਰ ਸਜਾਵਟ ਤਾਂ ਇੰਨੀ ਕੁ ਜ਼ਿਆਦਾ ਕਰੀ ਹੋਈ ਨੇ ਇਹਨਾਂ ਨੇ, ਤੁਸੀਂ ਪੁੱਛੋ ਨਾ, ਇੰਨਾ ਜ਼ਿਆਦਾ ਸੋਹਣਾ ਲੱਗਦਾ ਨਾ ਜਿੱਥੇ ਆਪਾਂ ਤੁਰ ਰਹੇ ਜਾ ਰਹੇ ਹਾਂ ਰਸਤਾ ਆਹ ਸਾਰਾ ਹੀ ਬੜਾ ਸੋਹਣਾ ਮੋਡੀਫਾਈ ਜਿਹਾ ਕਰਿਆ ਹੋਇਆ ਇਹਨਾਂ ਨੇ, ਫੁੱਲ ਫੁੱਲ ਬਹੁਤ ਲਾਏ ਹੋਏ ਆ, ਗੱਲਬਾਤ ਇੱਕ ਨੰਬਰ ਬਣਾਈ ਪਈ ਹੈ। ਲੋ ਜੀ, ਇੱਧਰ ਬੰਦੇ ਨੇ ਗਾਂ ਚੱਕੀ ਹੋਈ ਹੈ ਆਪਣੇ ਮੋਢਿਆਂ ਦੇ ਉੱਪਰ, ਕਿੰਨੀ ਸੋਹਣੀ ਕਲਾਕਾਰੀ ਕਰੀ ਹੋਈ ਕਿਸੇ ਨੇ, ਕਮਾਲ ਆ। ਦੇ ਵਿੱਚ ਇੱਥੇ ਬਾਈ ਹੋਟਲ ਵੀ ਨਾ ਜਮੇ ਘਰਾਂ ਦੀ ਸ਼ੇਪ ਵਰਗੇ ਆ। ਆਹ ਹੁਣ ਮੈਨੂੰ ਲੱਗਦਾ ਜਿੱਥੇ ਕਿ ਹੋਟਲ ਹੈ ਸ਼ਾਇਦ, ਇਹ ਬਣਾਇਆ ਹੋਇਆ ਜੀ ਬਿਲਕੁਲ ਘਰ ਵਰਗਾ। ਦੇਖੋ ਕਿੰਨਾ ਸੋਹਣਾ ਵਿਲਾ ਜਿਹਾ।
ਪਾਰਕਿੰਗ ਆ ਬਾਈ ਇੱਥੇ ਅੱਗੇ ਆ ਕੇ ਵੀ ਵਾਧੂ ਆ, ਉੱਦਾਂ ਪਿੱਛੇ ਵੀ ਹੈਗੀਆਂ। ਜੇ ਕਿਸੇ ਨੂੰ ਤੁਰਨ ਦਾ ਸ਼ੌਂਕ ਹੈ ਤਾਂ ਤੁਰ ਕੇ ਵੀ ਆ ਸਕਦੇ ਹਾਂ ਆਪਾਂ। ਤੇ ਆਹ ਲਓ ਜੀ, ਜਿਹੜੀ ਲੋਕੇਸ਼ਨ ਤੇ ਪਹੁੰਚਣਾ ਸੀ ਉਹਦੇ ਕੋਲ ਆ ਗਏ। ਦੇਖੋ ਕਸਤੇਲੋ ਕਿਲ੍ਹਾ ਬਣਿਆ ਹੋਇਆ। ਇਹ ਕਿਲ੍ਹਾ ਸਾਰਾ ਪਾਣੀ ਦੇ ਵਿੱਚ ਬਣਿਆ ਹੋਇਆ ਤੇ ਬਹੁਤ ਸੋਹਣਾ। ਅੱਗੇ ਵਿੱਚ ਦੇ ਪਿੰਡ ਵਸਿਆ ਹੋਇਆ ਛੋਟਾ ਜਿਹਾ, ਤੁਹਾਨੂੰ ਉਹ ਵੀ ਦਿਖਾਉਣਾ ਮੈਂ ਬਾਅਦ ਦੇ ਵਿੱਚ। ਤੇ ਇੱਧਰ ਆ ਇਨਫੋਰਮੇਸ਼ਨ ਵਾਲੇ ਆ, ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ। ਤੁਸੀਂ ਪਹਿਲਾਂ ਚੈੱਕ ਕਰੋ ਯਾਰ, ਵਾਓ, ਵੈਰੀ ਨਾਈਸ ਯਾਰ। ਲੋਕ ਫੋਟੋ ਖਿਚਾ ਕੇ ਜਾਂਦੇ ਆ ਇੱਥੇ, ਕਮਾਲ ਦੀ ਗੱਲਬਾਤ ਆ। ਲਓ ਜੀ, ਆਪਾਂ ਪ੍ਰੋਪਰ ਲੋਕੇਸ਼ਨ ਤੇ ਪਹੁੰਚ ਗਏ ਆ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਦੇਵਾਂ, ਜੇ ਕੋਈ ਮੇਰਾ ਵੀਰ ਗੱਡੀ ਰਾਹੀਂ ਨਹੀਂ ਆ ਸਕਦਾ ਤਾਂ ਤੁਸੀਂ ਟ੍ਰੇਨ ਰਾਹੀਂ ਵੀ ਆ ਸਕਦੇ ਹੋ। ਟ੍ਰੇਨ ਪਰ ਇਹ ਪਿੰਡ 'ਚ ਨਹੀਂ ਆਉਂਦੀ ਹੈਗੀ, ਡੀਜ਼ਨਜ਼ਾਨੋ ਜਾ ਕੇ ਰੁਕ ਜਾਂਦੀ ਹੈ। ਡੀਜ਼ਨਜ਼ਾਨੋ ਤੋਂ ਬੱਸਾਂ ਚੱਲਦੀਆਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਉਹ ਇੱਥੇ ਤੁਹਾਨੂੰ ਆ ਕੇ ਲੋਕੇਸ਼ਨ ਤੇ ਛੱਡ ਦੇਣਗੀਆਂ। ਡੀਜ਼ਨਜ਼ਾਨੋ ਰੇਲਵੇ ਸਟੇਸ਼ਨ ਆ ਤੇ ਆਹ ਲੋਕੇਸ਼ਨ ਦੇਖਣ ਵਾਲੀ ਹੈ। ਦੇਖੋ ਆਲਾ ਦੁਆਲਾ ਕਿੰਨਾ ਘੈਂਟ ਹੈ। ਤੇ ਬਾਕੀ ਤੁਹਾਨੂੰ ਮੈਂ ਪਿੰਡ ਵੀ ਦਿਖਾਉਣਾ ਅੱਗੇ ਵਿੱਚ ਜਾ ਕੇ, ਵਿੱਚ ਜਾ ਕੇ ਵੀ ਦੇਖਣ ਵਾਲਾ ਸਾਰਾ ਇਹ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਕਸਤੇਲੋ ਦੇ। ਆ ਦੇਖੋ, ਸਾਰੀ ਇਹ ਪਾਣੀ ਦੇ ਵਿੱਚ ਬਣੀ ਹੋਈ ਹੈ ਇੱਧਰ। ਇਹ ਟੂਰਿਸਟ ਬਹੁਤ ਆਉਂਦਾ ਇੱਥੇ ਯਾਰ। ਲੈ ਵੀ, ਕੋਈ VIP ਲੱਗਦਾ।
Signori, tutti sull'alto, prego, tutti da una parte.
ਅਰੇ ਉਹ ਗੱਡੀ ਵਾਲੋਂ ਦੇਖਦੇ ਜਾਂਦੇ ਆ ਵੀ ਸਾਨੂੰ ਰੋਕਦਾ ਸੀ, ਉਹਨੂੰ ਕਾਹਤੇ ਕੱਢਿਆ। ਘੈਂਟ ਗੱਲਬਾਤ ਹੈ ਯਾਰ ਪੂਰੀ ਬਾਈ ਇੱਥੇ ਬਾਬੂ। ਜੇ ਕਿਸੇ ਨੇ ਕਸਤੇਲੋ ਦੇ ਅੰਦਰ ਜਾਣਾ, ਉੱਪਰ ਜਾਣਾ, ਵਿੱਚ ਜਾਣਾ, ਤਾਂ ਆਹ ਸਾਈਡ ਨੂੰ ਜਾਇਆ ਹੁੰਦਾ ਤੇ 6 ਕੁ ਯੂਰੋ ਦੀ ਟਿਕਟ ਆ, ਤੇ ਟਿਕਟ ਲਾ ਕੇ ਉੱਪਰ ਵੀ ਜਾ ਸਕਦੇ ਹੋ। ਮੈਂ ਪਹਿਲਾਂ ਵੀ ਆਇਆ ਵਾ ਉਰੇ, ਮੈਂ ਪਹਿਲਾਂ ਸਾਰਾ ਕੁਝ ਦਿਖਾਇਆ ਹੋਇਆ ਪਿਛਲੇ ਬਲੌਗਾਂ 'ਚ। ਤੇ ਗਰਮੀ ਵਾਹਵਾ ਅੱਜ, ਗਰਮੀ ਨੇ ਐਨ ਪੂਰੇ ਵੱਟ ਕੱਢੇ ਪਏ ਆ। ਤੇ ਆ ਜਦੋਂ ਤੁਸੀਂ ਆਉਂਗੇ ਕਸਤੇਲੋ ਦੇ ਬਾਹਰ, ਆ ਛੋਟਾ ਜਿਹਾ ਪਿੰਡ ਜਿਹਾ ਬਣਿਆ ਹੋਇਆ ਇੱਥੇ, ਬੜਾ ਘੈਂਟ ਆ ਇਹ। ਭੀੜ ਭੜੱਕਾ ਹੀ ਬਹੁਤ ਆ, ਗਲੀਆਂ ਭਰੀਆਂ ਦੀਆਂ ਭਰੀਆਂ ਪਈਆਂ। ਜਲਾਤੋ ਬਾਈ ਬਹੁਤ ਖਾਂਦੇ ਲੋਕ, ਹੈ ਨਾ? ਆ ਦੇਖੋ, ਜਲਾਤੋ ਦੀਆਂ ਹੀ ਫੈਕਟਰੀਆਂ ਬਹੁਤ ਇੱਥੇ ਆ, ਦੁਕਾਨਾਂ। ਇੱਧਰ ਵੀ ਦੁਕਾਨ ਜਲਾਤੋ ਦੀ, ਉੱਧਰ ਵੀ, ਆਹ ਵੀ ਦੁਕਾਨ ਜਲਾਤੋ ਦੀ ਆ। ਕਮਾਲ ਆ। ਦੇਖੋ ਯਾਰ, ਉਰੇ ਰੌਣਕ ਮੇਲਾ ਹੀ ਬਹੁਤ ਆ। ਇੱਧਰ ਵੀ ਜਲਾਤੋ ਆ ਗਈ। ਜਲਾਤੋ ਮੈਨੂੰ ਲੱਗਦਾ ਉਹਦੀ ਕਾਫੀ ਮਸ਼ਹੂਰ ਆ ਉਰੇ ਦੀ। ਲੋ ਜੀ, ਆਪਾਂ ਇੱਥੇ ਆਏ ਹੋਏ ਆ ਸਿਰਮਿਓਨੇ। ਕਿੰਨੀ ਘੈਂਟ ਆ ਜਿਹੜੇ ਫਰਿੱਜਾਂ 'ਚ ਆਪਾਂ ਲਾਉਂਦੇ ਹੁੰਦੇ ਆਪਾਂ। ਜਿੰਨੀਆਂ ਵੀ ਜਲਾਤੋ ਦੇ ਦੁਕਾਨਾਂ ਅੱਜ ਸਾਰੇ ਚੰਗੀ ਦਿਹਾੜੀ ਪਾ ਕੇ ਜਾਓਗੇ, ਇੰਨੀ ਕੁ ਜ਼ਿਆਦਾ ਭੀੜ ਆ। ਤੇ ਭੀੜ ਵੀ ਸਿਰਫ ਜਲਾਤੋ ਵਾਲੀ ਦੁਕਾਨ ਪਰ ਆ, ਬਾਕੀ ਸਾਈਡ ਨਹੀਂ ਹੈ ਕਿਤੇ ਵੀ।
ਕਾਫੀ ਪੁਰਾਣਾ ਹੈ ਨਾ। ਇੱਥੇ ਛੋਟੇ ਛੋਟੀਆਂ ਗਲੀਆਂ ਬਣੀਆਂ, ਕੋਈ ਇੱਧਰ ਨੂੰ ਜਾਂਦੀ ਹੈ, ਕੋਈ ਸਿੱਧੀ ਲੰਘ ਜਾਂਦੀ ਹੈ ਤੇ ਕੋਈ ਇਹ ਸਾਈਡ ਨੂੰ ਜਾਂਦੀ ਹੈ। ਪਿੱਛੇ ਉਹ ਸਾਹਮਣੇ ਲੇਕ ਹੈ। ਅਸੀਂ ਇੱਧਰ ਨੂੰ ਆਏ ਹਾਂ ਲੇਕ ਵੱਲ ਨੂੰ। ਸ਼ਹਿਰ 'ਚੋਂ ਭੀੜ ਭੜੱਕਾ ਬਹੁਤ ਸੀ ਅੰਦਰ ਯਾਰ, ਅਸੀਂ ਤਾਂ ਬਾਹਰ ਨਿਕਲੇ, ਗਰਮੀ ਬਹੁਤ ਲੱਗ ਰਹੀ ਸੀ ਉੱਥੇ, ਟਾਈਟ ਬਹੁਤ ਸੀ, ਹਵਾ ਨਹੀਂ ਲੱਗ ਰਹੀ ਉੱਥੇ ਕਿ ਜਮੀ। ਅੰਦਰ ਗਲੀਆਂ ਤੰਗ ਬਹੁਤ ਆ, ਲੰਬਾ ਜਿਹਾ ਬਹੁਤ ਆ ਪਿੱਛੋਂ ਪਿੱਛੋਂ ਉਹ। ਇੱਧਰ ਬਾਈ ਮੈਨੂੰ ਲੱਗਦਾ ਬੋਟ ਚੱਲਦੀ ਆ, ਹਾਂ। ਬੋਟ ਪੁਆਇੰਟ ਇੱਧਰ ਸ਼ਾਇਦ। ਲੋ ਜੀ, ਸਿਰਮਿਓਨੇ ਆਈਲੈਂਡ ਟੂਰ। ਆਹ ਵਾਲਾ ਨਕਸ਼ਾ ਬਾਈ ਦੇਖ ਲਓ, ਇਦਾਂ ਹੈ ਨਾ, ਦੋਨੋਂ ਸਾਈਡ ਲੇਕ ਹੈ ਇਹਦੇ। ਆਹ ਲੰਬਾ ਲੰਬਾ ਜਾਈ ਜਾਂਦਾ ਆਹ। ਆਹ ਐਂਡ ਵਾਲਾ ਪੁਆਇੰਟ ਆ ਇੱਧਰ, ਇੱਧਰ ਆ ਆਹ ਵਾਲਾ। ਇੱਥੇ ਗਾਰਡਨ ਜਿਹਾ ਬਣਿਆ ਹੋਇਆ ਆ, ਸੋਹਣਾ ਹੈ ਨਾ। 25 ਮਿੰਟ, ਚਿਲਡਰਨ 6 ਯੂਰੋ ਆ, ਅਦੂਲਤੀ 12 ਯੂਰੋ ਆ। 25 ਮਿੰਟ ਦਾ ਤੁਹਾਡਾ ਟੂਰ ਕਰਾਉਣਗੇ ਇੱਥੇ। ਲੋਕ ਵੇਟ ਕਰ ਰਹੇ ਆ ਨਾ। ਤੇ ਪਿੱਛੇ ਦਾ ਵਿਊ ਇੰਨਾ ਸੋਹਣਾ ਤੇ ਇੰਨਾ ਸ਼ਾਨਦਾਰ ਦੇਖੋ। ਸੋਹਣੇ ਹੀ ਫੁੱਲ ਫਾਲੇ ਬਹੁਤ ਲਾਏ ਮੇਰਾ, ਜਾਣੀ ਕਿ ਐਨ ਬੰਦੇ ਦਾ ਮਨ ਲੱਗਦਾ ਇੱਕ ਵਾਰ ਆ ਕੇ ਐਨ, ਇੰਨਾ ਸੋਹਣਾ। ਤੇ ਟੂਰਿਸਟ ਇੰਨਾ ਕਿ ਤੁਸੀਂ ਪੁੱਛੋ ਹੀ ਨਾ, ਰਿਕਾਰਡ ਏ ਤੋੜੇ ਪਏ ਆ, ਇੰਨੀ ਜ਼ਿਆਦਾ ਦੁਨੀਆ ਉਰੇ। ਜੇ ਮੇਰੇ ਕਿਸੇ ਵੀਰ ਕੋਲ ਗੱਡੀ ਨਹੀਂ ਹੈਗੀ, ਜੇ ਕੋਈ ਟ੍ਰੇਨ ਰਾਹੀਂ ਆਉਣਾ ਚਾਹੁੰਦਾ, ਤਾਂ ਇੱਥੇ ਆਪਾਂ ਟ੍ਰੇਨ ਰਾਹੀਂ ਵੀ ਘੁੰਮਣ ਆ ਸਕਦੇ ਹਾਂ। ਪਰ ਆਪਾਂ ਨੂੰ ਡੀਜ਼ਨਜ਼ਾਨੋ ਰੁਕਣਾ ਪੈਣਾ। ਡੀਜ਼ਨਜ਼ਾਨੋ ਤੱਕ ਰੇਲਵੇ ਸਟੇਸ਼ਨ ਹੈਗਾ, ਉਹ ਤੋਂ ਬਾਅਦ ਆਪਾਂ ਆ ਸਕਦੇ ਹਾਂ ਬੱਸ ਰਾਹੀਂ ਇੱਥੇ। ਉੱਥੋਂ ਬੱਸਾਂ ਚੱਲਦੀਆਂ 5, 10, 10 ਮਿੰਟ ਬਾਅਦ, ਇੱਥੇ ਆ ਕੇ ਛੱਡ ਦਿੰਦੀਆਂ, ਇੱਥੋਂ ਫੇਰ ਵਾਪਸ ਜਾਂਦੀਆਂ। ਤੇ ਬੜੀ ਸੋਹਣੀ ਲੋਕੇਸ਼ਨ ਹੈ, ਜੇ ਕੋਈ ਆਉਣਾ ਚਾਹੁੰਦਾ ਤਾਂ ਆ ਸਕਦਾ ਇੱਥੇ। ਇੱਕ ਨੰਬਰ ਗੱਲਬਾਤ ਆ। ਆਹ ਵਾਲੀ ਕਸਤੇਲੋ, ਮਗਰਮੱਛ ਵੀ ਛੱਡੇ ਵਿੱਚ।
Soluzione.
ਹਾਲੇ ਭੀੜ ਇੰਨੀ ਕੁ ਜ਼ਿਆਦਾ ਉਰੇ ਨਾ, ਬਹੁਤ ਜ਼ਿਆਦਾ। ਪੁਲਿਸ ਵਾਲੇ ਵੀ ਦੋ ਦੋ ਖੜ੍ਹਦੇ ਆ, ਤਿੰਨ ਤਿੰਨ, ਗੱਲ ਨਹੀਂ ਬਣਦੀ ਹੈਗੀ। ਤੇ ਇੱਧਰ ਨਿੰਬੂ ਪਾਣੀ ਵਾਲਾ ਪੂਰਾ ਬਣਿਆ ਪਿਆ ਹੈ ਇਸ ਟਾਈਮ, ਪੂਰਾ ਰਸ਼ ਹੈ ਇਹਦੇ ਕੋਲ। ਕਿੰਨੇ ਦਾ ਲਾਇਆ ਵਾ ਇਹਨੇ? 4.5 ਦਾ, 4.5 ਯੂਰੋ ਦਾ ਗਲਾਸ ਹੈ ਨਿੰਬੂ ਦਾ। ਐਨ ਪੂਰੀ ਟੌਪ ਲੋਕੇਸ਼ਨ ਤੇ ਬਣਾਇਆ ਹੋਇਆ ਨੇ ਆਪਣਾ ਆਹ। ਜਦੋਂ ਤੁਸੀਂ ਬੋਟ ਦੇ ਵਿੱਚ ਬੈਠੋਗੇ ਨਾ, ਹਰੇਕ ਦਾ ਅਲੱਗ-ਅਲੱਗ ਰੇਟ ਹੈ। ਇੱਥੇ ਘੁੰਮ ਫਿਰ ਕੇ ਪਤਾ ਕਰ ਲਿਓ ਮਾੜਾ ਜਿਹਾ। ਇੱਥੇ ਵੀ ਲੱਗੇ ਹੋਏ ਆ ਆਹ। ਸਾਹਮਣੇ ਵੱਡਾ ਸ਼ਿਪ ਆ। ਤੁਸੀਂ, ਹਾਂ, ਇੱਕ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜੇ ਤੁਸੀਂ ਡੀਸਨਜ਼ਾਨੋ ਆਉਂਗੇ, ਡੀਸਨਜ਼ਾਨੋ ਤੋਂ ਨਾ ਸ਼ਿਪ ਵੀ ਚੱਲਦਾ ਇੱਥੇ ਵਾਸਤੇ ਆਉਣ ਵਾਸਤੇ, ਜਿਹੜਾ ਵੱਡੇ ਸ਼ਿਪ ਹੈ, ਇਹਦੇ ਵਿੱਚ ਬੈਠ ਕੇ ਵੀ ਤੁਸੀਂ ਆ ਸਕਦੇ ਹੋ ਉੱਥੋਂ। ਬੱਸ ਨਾਲੋਂ ਮੈਂ ਕਹਿੰਦਾ ਆਹ ਚੀਜ਼ ਸਹੀ ਹੈ, ਤੁਸੀਂ ਇੱਦਾਂ ਸ਼ਿਪ ਰਾਹੀਂ ਆ ਜਾਵੇ ਕੋਈ ਬੈਠ ਕੇ।
ਛੋਟੇ, ਹਾਂ, ਜਿਹੜੇ ਪ੍ਰਾਈਵੇਟ ਜਿਨ੍ਹਾਂ ਨੇ ਆਪਣੇ ਠੇਕੇ ਤੇ ਲਈਆਂ ਹੋਈਆਂ ਚੀਜ਼ਾਂ, ਉਹਨਾਂ ਨੇ ਸਾਰੇ ਲੋਕ ਬਿਠਾਲਣੇ ਆ ਵਿੱਚ ਤੇ ਲੈ ਕੇ ਜਾਣੇ ਆ। ਐ ਉੱਪਰ ਵਾਲੀ ਤੇ ਗੇੜਾ ਦਵਾਉਣੇ ਆ ਇਹ, ਜਾਣੀ ਕਿ 20-25 ਕੁ ਮਿੰਟ ਦਾ, ਤੇ 10 ਕੁ ਯੂਰੋ ਲੈਂਦੇ ਆ ਇਹ। ਇਹ ਚਰਚ ਦੇ ਇਹਦੇ ਵਿੱਚ ਨੂੰ ਵੀ ਘੁਮਾਉਣੇ ਆ, ਕਿਲੇ ਦੇ ਵਿੱਚ ਨੂੰ, ਸੌਰੀ, ਆ ਕਿਲੇ ਦੇ ਵਿੱਚ ਨੂੰ ਵੀ ਸਾਰਾ ਆਲਾ ਦੁਆਲਾ ਘੁਮਾ ਕੇ ਲੈ ਕੇ ਆਉਣੇ ਆ। ਜੇ ਕੋਈ ਮੇਰਾ ਵੀਰ ਪਹਿਲੀ ਵਾਰ ਆ ਤਾਂ ਜ਼ਰੂਰ ਕਰਕੇ ਜਾਇਓ ਚੀਜ਼ਾਂ, ਮੈਂ ਤਾਂ ਪਹਿਲਾਂ ਕਰੀਆਂ ਹੋਈਆਂ ਨੇ। ਦੇ ਦਿੰਦੇ ਆ ਔਰ ਲਿਖਿਆ ਰੈਂਟ ਸਿਰਮਿਓਨੇ ਸ਼ਾਇਦ।
ਆ ਉਹ ਡਰਾਈਵਰ ਤਾਂ ਇਹਨਾਂ ਦਾ ਆ, ਆਪਾਂ ਜਾਓ ਆ ਵੀ।
ਅੱਛਾ, ਨਹੀਂ ਨਹੀਂ, ਆਪ ਚਲਾ ਸਕਦੇ ਮੈਂ ਕਹਿੰਦਾ।
ਨਹੀਂ, ਆਪ ਤੂੰ ਕਿੱਥੋਂ ਚਲਾ ਲੂੰਗਾ ਯਾਰ?
ਹਾਂ,
ਆਪ ਚਲਾਊ ਛੋਟਾ ਸ਼ਿਪ ਇਸ ਤਰ੍ਹਾਂ ਵਾਲੇ ਆ।
ਪੁੱਛੀਏ। ਹਾਂ, ਆਹ ਲਿਖਿਆ ਵਾ ਨਾਲ ਉਹਨਾਂ ਨੇ, ਉਹ ਲੰਘ ਲੈ ਕੇ ਲੋਕ।
ਉਹ ਬੋਰਡ ਖੜਾ ਹੈ।
ਉਹ ਤਾਂ ਸਾਰੀ ਇਨਫੋਰਮੇਸ਼ਨ ਦਿੰਦਾ, ਗਾਈਡ ਆ ਪੂਰਾ ਇੱਕ ਤਰ੍ਹਾਂ ਦਾ, ਉਹਨੇ ਸਾਰੀ ਹਿਸਟਰੀ ਦੱਸਣੀ ਉਰੇ ਦੀ।
ਚਲਾਉਂਦੇ ਵੀ ਉਹੀ ਆ ਮੇਨ।
ਹਾਂ ਹਾਂ, ਇੱਕ ਆ ਚੱਲਿਆ ਪੂਰਾ ਗਰੁੱਪ ਆ ਇਹ।
ਕਈ ਆ ਪ੍ਰਾਈਵੇਟ। ਆਹੋ, ਉਹ ਵੀ
ਆ ਵੀ ਆ ਗਿਆ।
ਵੱਖਰੀਆਂ ਵੱਖਰੀਆਂ ਕੰਪਨੀਆਂ ਹੁੰਦੀਆਂ।
ਹਾਂ, ਨਾ ਨਾ, ਜਿਹੜਾ ਘੁੰਮਣ ਵਾਲੇ ਗਰੁੱਪ ਹੀ ਲੱਗਦਾ ਪੂਰਾ ਆਹ। ਹਾਂ, ਖਿਆਉਣ ਦਿੱਤੀ ਰੇਸ।
ਬੱਚੇ ਦੇਖੋ ਬੱਤਖਾਂ, ਬੱਚਿਆਂ ਦਾ।
ਹਾਂ, ਬੱਤਖਾਂ, ਸਹੀ ਗੱਲ ਆ। ਵਾਹ, ਕਿਆ ਸ਼ਾਨਦਾਰ ਯਾਰ ਲੋਕੇਸ਼ਨ ਆ, ਕਿੰਨਾ ਸੋਹਣਾ ਵਿਊ ਆ। ਲੋ ਜੀ, ਇਹ ਸੀਗਾ ਸਿਰਮਿਓਨੇ ਸ਼ਹਿਰ, ਜਿਹੜਾ ਬਹੁਤ ਹੀ ਪਿਆਰਾ, ਤੇ ਇੱਕ ਵਾਰ ਜ਼ਰੂਰ ਆ ਕੇ ਜਾਇਓ ਇੱਥੇ। ਹੁਣ ਅਸੀਂ ਚੱਲੇ ਵਾਪਸ ਪਿੱਛੇ ਨੂੰ, ਜੇ ਕੋਈ ਦਿਖਾਉਣੇ ਵਾਲਾ ਤੁਹਾਨੂੰ ਪਿੱਛੇ ਦਿਖਾਉਂਦੇ ਆ। ਪਿੱਛੇ ਵੀ ਲੋਕੇਸ਼ਨ ਬਹੁਤ ਸੋਹਣੀ ਦੇਖਣ ਵਾਲੀਆਂ। ਤੇ ਬਾਕੀ ਡੀਜ਼ਨਜ਼ਾਨੋ ਤੋਂ ਆਪਾਂ ਜ਼ਰੂਰ, ਜੇ ਬੋਟ ਰਾਹੀਂ ਆਇਆ ਜਾਵੇ ਤਾਂ ਵਧੀਆ, ਜੇ ਕੋਈ ਗੱਡੀ ਨਹੀਂ ਆਉਣਾ ਚਾਹੁੰਦਾ ਤਾਂ ਡੀਜ਼ਨਜ਼ਾਨੋ ਸਟੇਸ਼ਨ ਤੋਂ ਉਤਰੋ, ਉੱਥੋਂ ਬੋਟ ਲਓ, ਬੋਟ ਲੈ ਕੇ ਇੱਥੇ ਸਿੱਧਾ, ਵਧੀਆ ਚੀਜ਼। ਇਹ ਬੱਖੇ ਠੰਡੇ ਜਿਹੇ ਬੈਠੇ ਆ ਨਾ, ਸੋਹਣਾ ਬਣਾਇਆ ਵਾ ਜਾਣੀ ਕਿ ਉੱਦਾਂ ਸਾਰਾ ਏਰੀਆ ਹੀ। ਹੁਣ ਇੱਥੇ ਮਾੜੀ ਮੋਟੀ ਖਰੀਦਦਾਰੀ ਕਰਦੇ ਆ ਬਾਈ, ਦੇਖਦੇ ਆ ਕੀ ਚੱਕਰ ਆ ਇਹ।
ਜਿੱਦਾਂ ਬਰਫ਼ ਜੀ ਫਾਦਦੇ ਜਾਂ ਉੱਦਾਂ ਆਪਾਂ ਗਾਰੇ 'ਚ ਤੇ ਉਹ ਟਾਇਰਾਂ ਥੱਲੇ ਰੱਖਣਾ ਉਹ, ਜਿੱਦਾਂ ਆਪਣੇ ਕੱਦੂ ਜੱਗੇ ਪਾ ਜਾਂ ਟਰੈਕਟਰ ਖੜਾ ਬਾਲੇ ਪਾ ਲਓ ਜਾਂ ਉੱਦਾਂ ਉਹ ਇਦਾਂ ਉਹ ਚੱਕ
ਹਾਂ ਹਾਂ ਹਾਂ, ਓਕੇ, ਸਹੀ ਆ। ਹਾਂ ਹਾਂ, ਆਪਾਂ ਹਮ ਪਾਉਂਦੇ ਹੁੰਦੇ ਨੇ। ਹਾਂ ਹਾਂ, ਅੱਛਾ ਅੱਛਾ, ਉਹਦੇ ਵਾਸਤੇ ਆ, ਸਹੀ ਆ।
ਟੁੱਟੀਆਂ ਹੀ ਮੋਟੀਆਂ।
ਉਹ ਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ ਗੱਡੀ ਵੱਲ ਨੂੰ, ਕਿਉਂਕਿ ਸਾਡਾ ਪਾਰਕਿੰਗ ਦਾ ਟਾਈਮ ਵੀ ਥੋੜ੍ਹਾ ਹੀ ਸੀ, 2-2.5 ਘੰਟੇ ਦਾ ਸੀ।
2 ਘੰਟੇ ਦਾ
ਹੁਣ ਜਾ ਰਹੇ ਹਾਂ, ਥੋੜ੍ਹਾ ਟਾਈਮ ਉੱਪਰ ਹੋ ਗਿਆ, ਬਾਕੀ ਜਾ ਕੇ ਦੇਖਦੇ ਹਾਂ। ਉਹ ਦੇਖੋ ਬਾਈ, ਮੁੰਡੇ ਨਾ ਚੱਪੂ ਚਲਾ ਰਹੇ ਵਿੱਚ, ਕਿੰਨੇ ਸੋਹਣੇ ਲੱਗਦੇ ਸੀ। ਉਹ ਡਿੱਗ ਪਿਆ ਵਿੱਚ ਪਤੰਦਰ, ਡਿੱਗ ਪਿਆ। ਹਾਂ, ਆਏ ਕਈ ਵਾਰ ਕੁਦਰਤੀ ਚੀਜ਼ ਕੈਮਰੇ 'ਚ ਕੈਦ ਹੋ ਜਾਂਦੀ ਕਈ ਵਾਰ। ਤੇ ਬਾਕੀ ਬਾਈ ਲੋਕੇਸ਼ਨ ਬਹੁਤ ਸੋਹਣੀ ਹੈ, ਇੱਕ ਵਾਰ ਜ਼ਰੂਰ ਆ ਕੇ ਜਾਇਓ, ਘੈਂਟ ਗੱਲਬਾਤ।
ਚੱਸ ਰੋਕ ਰੋਕ
ਰੋਕਾਂਗੇ ਕਿ ਨਹੀਂ? ਰੋਕ ਗਿਆ ਭਰਾਵੋ, ਰੋਕ ਲਾ ਭਰਾਵਾ, ਉੱਪਰ ਨਾ ਚਾੜ ਦੀ ਕਿਤੇ, ਬਲੌਗ ਸਾਡਾ ਅੱਧ ਵਿਚਾਲੇ ਰਹਿ ਜੇ। ਕੋ ਵੀ ਆ ਗਈ ਆਪਣੀ ਗੱਡੀ, ਇਹ ਵੀ ਵਿਚਾਰੀ ਆਪਣਾ ਬਹੁਤ ਸਾਥ ਦਿੰਦੀ ਹੈ ਘੁੰਮਣ ਫਿਰਨ ਵਿੱਚ
ਹੋਰ ਕੇ ਲਾ ਗਿਆ।
ਬੈਠੀ ਇੱਥੇ। ਬਾਈ ਜਿਹੜੀ ਪਾਰਕਿੰਗ ਹੈ ਉਹ ਹੈਗੀ 1 ਯੂਰੋ ਸਸਤੀ, ਅੱਗੇ 1 ਯੂਰੋ ਮਹਿੰਗੀ ਘੰਟੇ ਪਿੱਛੇ।
ਚੱਲੀਏ ਜੀ। ਲੋ ਜੀ, ਇਹ ਸੀਗੀ ਲਾਗੋ ਗਾਰਦਾ ਸਿਰਮਿਓਨੇ। ਬਹੁਤ ਸੋਹਣੀ ਲੋਕੇਸ਼ਨ ਹੈ, ਟੂਰਿਸਟ ਪਲੇਸ ਹੈ ਇੱਕ ਤਰ੍ਹਾਂ ਦੀ, ਤੇ ਬਹੁਤ ਟੂਰਿਸਟ ਆਉਂਦਾ ਇੱਥੇ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ। ਲੋ ਜੀ, ਬਾਏ ਬਾਏ ਸਿਰਮਿਓਨੇ। ਚਲਿਏ।